ਰੋਪੜ ਰੇਂਜ ਦੇ ਮੁਅੱਤਲ DIG Bhullar ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਨ੍ਹਾਂ ਦੇ ਮਾਮਲੇ ਦੇ ਵਿੱਚ ਸੀਬੀਆਈ ਦੇ ਵੱਲੋਂ ਲਗਾਤਾਰ ਰੇਡ ਕੀਤੀ ਜਾ ਰਹੀ ਹੈ ਤੇ ਇਸੇ ਰੇਡ ਦੇ ਦੌਰਾਨ, ਇਸੇ ਜਾਂਚ ਦੇ ਦੌਰਾਨ DIG Bhullar ਦੇ ਨਾਲ ਜੁੜੇ ਕਈ ਰਾਜ਼ ਖੁੱਲਦੇ ਜਾ ਰਹੇ ਨੇ। ਵੱਡੇ ਰਾਜ਼ ਕਹਾਂਗੇ ਕਿਉਂਕਿ ਕਈ ਥਾਵਾਂ ਤੇ ਖਾਸ ਕਰਕੇ ਵਿਦੇਸ਼ਾਂ ਦੇ ਵਿੱਚ ਫਲੈਟ, ਜ਼ਮੀਨਾਂ ਹੋਣ ਦਾ ਹੋਣ ਦੀ ਜਿਹੜੀ ਜਾਣਕਾਰੀ ਹੈ ਉਹ ਸੀਬੀਆਈ ਦੇ ਹੱਥ ਲੱਗੀ ਹੈ। ਹਾਲਾਂਕਿ ਤਮਾਮ ਜਿਹੜੀਆਂ ਜਾਣਕਾਰੀਆਂ ਮਿਲੀਆਂ ਨੇ ਸੀਬੀਆਈ ਦੀ ਟੀਮ ਨੂੰ, ਉਸ ਤੇ ਜਾਂਚ ਹੋਵੇਗੀ, ਪੂਰੀ ਕਾਰਵਾਈ ਉਸ ਤੋਂ ਬਾਅਦ ਹੋਏਗੀ, ਪਰ ਜਿਸ ਤਰੀਕੇ ਦੇ ਨਾਲ ਰਾਜ਼ ਖੁੱਲ ਰਹੇ ਨੇ, ਜ਼ਮੀਨਾਂ ਦਾ, ਜਾਇਦਾਦਾਂ ਦਾ ਪਤਾ ਲੱਗ ਰਿਹਾ, ਉਸ ਨੂੰ ਲੈ ਕੇ ਲਗਾਤਾਰ ਸਸਪੈਂਡਡ ਜਿਹੜੇ ਡੀਆਈਜੀ ਨੇ ਉਹ ਸਵਾਲਾਂ ਦੇ ਘੇਰੇ 'ਚ ਜ਼ਰੂਰ ਜਾ ਰਹੇ ਨੇ। ਪੂਰੀ ਜਾਣਕਾਰੀ ਲੈ ਲੈਂਦੇ ਆ, ਸਾਡੇ ਨਾਲ ਫੋਨ ਲਾਈਨ ਤੇ ਚੀਫ ਐਡੀਟਰ ਪਰਮਿੰਦਰ ਸਿੰਘ ਬਰਿਆਣਾ ਨੇ। ਬਰਿਆਣਾ ਜੀ, ਕਿਵੇਂ ਜਿਹੜੇ ਆ ਕੁਬੇਰ ਦਾ ਖਜ਼ਾਨਾ ਇਸ ਨੂੰ ਕਹਿ ਸਕਦੇ ਆ ਕਿ DIG Bhullar ਦੇ ਕਿੱਥੇ ਕਿੱਥੇ ਜਿਹੜਾ ਖਜ਼ਾਨਾ ਉਹ ਲੁਕਿਆ ਹੋਇਆ ਹੈ, ਜਿਹੜਾ ਹੁਣ ਜਾਂਚ ਦੇ ਵਿੱਚ ਸਾਹਮਣੇ ਆ ਰਿਹਾ ਹੈ?
ਅਹ ਦੇਖੋ ਸੁਰੁਚੀ, ਹਾਲਾਂਕਿ ਸੀਬੀਆਈ ਕਦੀ ਵੀ ਇਸ ਤਰੀਕੇ ਦੇ ਖੁਲਾਸੇ ਨਹੀਂ ਕਰਦੀ ਕਿ ਜਾਂਚ ਦੇ ਵਿੱਚ ਉਹਨਾਂ ਨੂੰ ਕਿਸ ਕਿਸ ਚੀਜ਼ਾਂ ਦਾ ਪਤਾ ਲੱਗਾ ਆ, ਜਾਂ ਜਿੰਨਾ ਚਿਰ ਇਸ ਮਾਮਲੇ ਦੇ ਵਿੱਚ ਫਾਈਨਲ ਚਾਰਜ ਸ਼ੀਟ ਨਹੀਂ ਆਏਗੀ ਔਰ ਓਨਾ ਚਿਰ ਅਧਿਕਾਰਤ ਤੌਰ ਦੇ ਉੱਤੇ ਕਹਿਣਾ ਕੁਝ ਵੀ ਜਾਇਜ਼ ਨਹੀਂ ਹੋਏਗਾ।
ਹੂੰ
ਪਰ ਲੇਕਿਨ ਕਿਉਂਕਿ ਕੁਝ ਚੀਜ਼ਾਂ ਸੀਬੀਆਈ ਦੇ ਐਂਡ ਤੋਂ ਲੀਕ ਹੁੰਦੀਆਂ ਰਹਿੰਦੀਆਂ ਨੇ ਮੀਡੀਆ ਦੇ ਕੁਝ ਹਿੱਸਿਆਂ ਦੇ ਵਿੱਚ, ਉਸੇ ਤਰੀਕੇ ਨਾਲ ਕੁਝ ਜਾਣਕਾਰੀ ਸਾਡੇ ਵੀ ਹੱਥ ਲੱਗੀ ਆ ਕਿ ਜਿਸ ਜਿਸ ਤਰੀਕੇ ਨਾਲ ਭੁੱਲਰ ਦੀ ਜਾਂਚ ਚੱਲ ਰਹੀ ਆ ਉਸ ਉਸ ਤਰੀਕੇ ਨਾਲ, ਕਿਉਂਕਿ ਪਹਿਲੇ ਦਿਨ ਜੇਕਰ ਜਿਸ ਦਿਨ ਰੇਡ ਵੱਜਿਆ ਸੀ ਉਸ ਦਿਨ ਅੱਠ ਕਰੋੜ ਦੇ ਕਰੀਬ, ਸੱਤ ਪੁਆਇੰਟ ਸਮਥਿੰਗ ਕਰੋੜ ਰੁਪਇਆ ਕੈਸ਼ ਭੁੱਲਰ ਦੇ ਘਰੋਂ ਮਿਲਿਆ ਸੀ, ਢਾਈ ਕਿਲੋ ਸੋਨਾ ਮਿਲਿਆ ਸੀ।
ਹੂੰ ਹੂੰ ਜੀ ਜੀ ਬਿਲਕੁਲ ਜੀ ਹੂੰ ਹੂੰ
ਲੇਕਿਨ ਇਹਦੇ ਨਾਲ ਹੀ ਬਹੁਤ ਸਾਰੇ ਦਸਤਾਵੇਜ਼ ਜਿਹੜੇ ਕਹਿ ਸਕਦੇ ਆ ਉਹ ਪ੍ਰਾਪਰਟੀ ਨਾਲ ਸੰਬੰਧਿਤ ਦਸਤਾਵੇਜ਼ ਜਿਹੜੇ ਆ ਉਹਨਾਂ ਦੇ ਘਰੋਂ ਮਿਲੇ ਨੇ।
ਪ੍ਰਾਪਰਟੀ ਤੇ ਬਿਲਕੁਲ ਹੂੰ
ਕੁਝ ਗੱਲਾਂ ਤਾਂ ਸੀਬੀਆਈ ਦੇ ਐਂਡ ਤੋਂ ਹੀ ਲੀਕ ਹੋ ਜਾਂਦੀਆਂ, ਕੁਝ ਗੱਲਾਂ ਭੁੱਲਰ ਦੇ ਪਰਿਵਾਰ ਵੱਲੋਂ ਵੀ ਅਣਚਾਹੇ ਦੇ ਵਿੱਚ ਕੀਤੀਆਂ ਹੋਈਆਂ ਗੱਲਾਂ ਸਾਹਮਣੇ ਚਰਚਾ ਦੇ ਵਿੱਚ ਆ ਜਾਂਦੀਆਂ, ਕਿਉਂਕਿ ਜਦੋਂ ਵੀ ਕਿਉਂਕਿ ਜੇਕਰ ਭੁੱਲਰ ਦੇ ਘਰ ਅੱਠ ਕਰੋੜ ਰੁਪਇਆ ਕੈਸ਼ ਪਿਆ ਸੀ ਤਾਂ ਇਹ ਗੱਲ ਤਾਂ ਹੋ ਹੀ ਨਹੀਂ ਸਕਦੀ ਕਿ ਭੁੱਲਰ ਦੇ ਘਰ ਜਿਹੜੇ ਤਮਾਮ ਉਹਨਾਂ ਦੀਆਂ ਪ੍ਰਾਪਰਟੀਆਂ ਉਹਨਾਂ ਦੇ ਦਸਤਾਵੇਜ਼ ਨਹੀਂ ਹੋਣਗੇ, ਚਾਹੇ ਉਹ ਫਰਦਾਂ ਹੋਣਗੀਆਂ, ਚਾਹੇ ਉਹ ਤਮਾਮ ਰਜਿਸਟਰੀਆਂ ਹੋਣਗੀਆਂ, ਚਾਹੇ ਉਹ ਜ਼ਮੀਨ ਜਾਇਦਾਦ ਦੇਸ਼ ਦੇ ਵਿੱਚ ਆ, ਚਾਹੇ ਉਹ ਵਿਦੇਸ਼ ਦੇ ਵਿੱਚ ਆ।
ਹੂੰ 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 ਹੂੰ
ਹੁਣ ਇੱਕ ਗੱਲ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਉਹਨਾਂ ਦੀਆਂ ਕੁਝ ਪ੍ਰਾਪਰਟੀਆਂ ਕੈਨੇਡਾ ਤੇ ਦੁਬਈ ਦੇ ਵਿੱਚ ਵੀ ਆ। ਦੱਸ ਦਈਏ, ਇੱਥੇ ਜ਼ਿਕਰ ਕਰਨਾ ਵਾਜਬ ਹੋਵੇਗਾ ਕਿ ਪਿਛਲੇ ਕੁਝ ਸਾਲਾਂ ਤੋਂ ਪੰਜਾਬ ਦੇ ਵਿੱਚੋਂ ਲੀਡਰਾਂ ਦਾ ਅਤੇ ਪੁਲਿਸ ਅਫਸਰਾਂ ਦਾ ਵੱਡਾ ਪੈਸਾ ਦੁਬਈ ਦੇ ਵਿੱਚ ਇਨਵੈਸਟ ਹੋਇਆ, ਦੁਬਈ ਦੇ ਪ੍ਰਾਪਰਟੀ ਦੇ ਵਿੱਚ ਇਨਵੈਸਟ ਹੋਇਆ।
ਜੀ ਜੀ ਹੂੰ
ਦੁਬਈ ਦੇ ਵਿੱਚ ਵੱਡੇ ਵੱਡੇ ਲੋਕਾਂ ਨੇ ਉੱਥੇ ਫਲੈਟ ਲਏ ਨੇ, ਕਿਉਂਕਿ ਉਹ ਜਾਂਚ ਦੇ ਘੇਰੇ ਦੇ ਵਿੱਚ ਕਈ ਵਾਰੀ ਨਹੀਂ ਆਉਂਦਾ। ਸੋ ਦੁਬਈ ਸਰਕਾਰ ਨੇ ਆਫਰ ਦਿੱਤੀ ਹੋਈ ਹੈ ਕਿ ਤੁਸੀਂ ਜਿੰਨਾ ਮਰਜ਼ੀ ਪੈਸਾ ਲੈ ਕੇ ਆਓ ਤੇ ਉਸ ਦੀ ਕੋਈ ਪੁੱਛ ਪ੍ਰਤੀਤ ਨਹੀਂ ਹੋਏਗੀ।
ਹੂੰ ਹੂੰ
ਔਰ ਇਸੇ ਗੱਲ ਕਰਕੇ ਬਹੁਤ ਸਾਰਾ ਪੈਸਾ ਜਿਹੜਾ ਪਿਛਲੇ ਪੰਜਾਂ ਦਸਾਂ ਸਾਲਾਂ ਤੋਂ ਦੁਬਈ ਦੇ ਵਿੱਚ ਟ੍ਰਾਂਸਫਰ ਹੋ ਰਿਹਾ। ਔਰ ਇਸੇ ਗੱਲ ਦੇ ਵਿੱਚ ਵੀ ਭੁੱਲਰ ਦੇ ਵੀ ਕੁਝ ਫਲੈਟ ਜਿਹੜੇ ਆ ਦੁਬਈ ਦੇ ਵਿੱਚ ਹੋਣ ਦੀ ਚਰਚਾ ਸਾਹਮਣੇ ਆ ਰਹੀ ਆ।
ਹੂੰ
ਔਰ ਇੱਥੇ ਹੀ ਨਹੀਂ ਕਿ ਲੁਧਿਆਣਾ, ਸਮਰਾਲਾ, ਮਾਛੀਵਾੜਾ ਦੇ ਏਰੀਏ ਦੇ ਵਿੱਚ ਕੁਝ ਜ਼ਮੀਨਾਂ, ਕੁਝ ਦੁਕਾਨਾਂ ਦੀਆਂ ਚਰਚਾ ਵੀ ਸਾਹਮਣੇ ਆ ਰਹੀਆਂ।
ਹੂੰ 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 ਹੂੰ
ਹਾਲਾਂਕਿ ਫਿਗਰ ਦੇਣਾ ਇਹਦੇ ਵਿੱਚ ਕੋਈ ਜਾਇਜ਼ ਨਹੀਂ ਹੋਵੇਗਾ, ਕਿਉਂਕਿ ਜਿੰਨਾ ਚਿਰ ਮੈਂ ਪਹਿਲਾਂ ਵੀ ਕਿਹਾ, ਜਿੰਨਾ ਚਿਰ ਇਸ ਮਾਮਲੇ ਦੇ ਵਿੱਚ ਪ੍ਰੋਪਰ ਚਾਰਜ ਸ਼ੀਟ ਸੀਬੀਆਈ ਦੇ ਸਾਹਮਣੇ ਨਹੀਂ ਆਉਂਦੀ, ਓਨਾ ਚਿਰ ਕੁਝ ਵੀ ਕਹਿਣਾ ਜਾਇਜ਼ ਨਹੀਂ ਹੋਵੇਗਾ।
ਚਾਰ ਜੀ ਜੀ ਜੀ
ਪਰ ਜਿਹੜੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਹੌਲੀ ਹੌਲੀ, ਜਿਨ੍ਹਾਂ ਦੀ ਚਰਚਾ ਆ, ਉਹ ਜਿਨ੍ਹਾਂ ਦੀ ਪੁਲਿਸ ਹਲਕਿਆਂ ਦੇ ਵਿੱਚ ਚਰਚਾ ਆ, ਜਿਨ੍ਹਾਂ ਦੀ ਪ੍ਰਸ਼ਾਸਨਿਕ ਹਲਕਿਆਂ ਦੇ ਵਿੱਚ ਚਰਚਾ ਆ, ਜਿਨ੍ਹਾਂ ਦੀ ਪੰਜਾਬ ਦੇ ਰਾਜਨੀਤਿਕ ਹਲਕਿਆਂ ਦੇ ਵਿੱਚ ਚਰਚਾ, ਉਹ ਉਹਨਾਂ ਮੁਤਾਬਕ ਇਹ ਚੀਜ਼ਾਂ ਜਿਹੜੀਆਂ ਸਾਹਮਣੇ ਆ ਰਹੀਆਂ।
ਹੂੰ ਹੂੰ ਹੂੰ
ਹੁਣ ਸਭ ਤੋਂ ਵੱਡਾ ਸਵਾਲ ਸੁਰੁਚੀ ਇਸ ਗੱਲ ਦਾ ਆ, ਸੀਬੀਆਈ ਇਸ ਗੱਲ ਦਾ ਪਤਾ ਲਗਾਉਣ ਦੇ ਵਿੱਚ ਲੱਗੀ ਹੋਈ ਆ। ਹਾਲਾਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਚਰਚਾ ਆ ਕਿ ਸੀਬੀਆਈ ਨੇ ਫਿਲਹਾਲ ਜਦੋਂ ਭੁੱਲਰ ਨੂੰ ਅਰੈਸਟ ਕੀਤਾ ਸੀ, ਉਦੋਂ ਅਦਾਲਤ ਕੋਲੋਂ ਰਿਮਾਂਡ ਨਹੀਂ ਹਾਸਲ ਕੀਤਾ ਸੀ, ਔਰ ਉਸ ਵਕਤ ਸੀਬੀਆਈ ਤੇ ਵੀ ਸਵਾਲ ਉੱਠੇ ਸੀ ਕਿ ਐਡੀ ਵੱਡੀ ਰਿਕਵਰੀ ਹੋਈ ਆ, ਐਡਾ ਵੱਡਾ ਸੋਨਾ ਫੜਿਆ ਗਿਆ, ਇੰਨਾ ਪੈਸਾ ਫੜਿਆ ਗਿਆ, ਐਡੀ ਵੱਡੀ ਰੇਡ ਹੋਈ ਆ, ਤੇ ਔਰ ਉਸ ਵਿਅਕਤੀ ਨੂੰ ਬਿਨਾਂ ਰਿਮਾਂਡ ਲਏ ਤੁਸੀਂ ਚੌਵੀ ਘੰਟਿਆਂ ਦੇ ਵਿੱਚ ਪੁੱਛਗਿੱਛ ਕਰਕੇ ਤੁਸੀਂ ਉਹਨੂੰ ਜੇਲ੍ਹ ਭੇਜ ਦਿੱਤਾ, ਤਾਂ ਸੀਬੀਆਈ ਤੇ ਬਹੁਤ ਵੱਡੇ ਸਵਾਲ ਉੱਠੇ ਸੀ।
ਜੀ ਹੂੰ ਹੂੰ ਹੂੰ
ਪਰ ਫਿਰ ਹੌਲੀ ਹੌਲੀ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਉਣੀ ਸ਼ੁਰੂ ਹੋ ਗਈ ਕਿ ਸੀਬੀਆਈ ਇਸ ਮਾਮਲੇ ਦੇ ਵਿੱਚ ਦੁਬਾਰਾ ਰਿਮਾਂਡ ਲਏਗੀ ਔਰ ਉਸ ਵਕਤ ਤੱਕ ਸਾਰੇ ਸਬੂਤ ਇਕੱਠੇ ਕਰ ਰਹੀ ਆ, ਉਹਨਾਂ ਦੇ ਵਿੱਚ ਉਹ ਜਾਇਦਾਦਾਂ ਦਾ ਬਿਊਰਾ।
ਹੂੰ ਹੂੰ
ਫਿਰ ਉਹ ਸੀਬੀਆਈ ਸਾਰੇ ਜਦੋਂ ਸਾਰੇ ਸਬੂਤ ਇਕੱਠੇ ਹੋ ਜਾਣਗੇ, ਫਿਰ ਭੁੱਲਰ ਨੂੰ ਸਾਹਮਣੇ ਬਿਠਾ ਕੇ ਪੁੱਛਣਗੇ ਕਿ ਇਹ ਪ੍ਰਾਪਰਟੀ ਤੁਸੀਂ ਕਿੱਥੋਂ ਖਰੀਦੀ ਆ।
ਜੀ ਜੀ
ਔਰ ਸਭ ਤੋਂ ਵੱਡਾ ਸਵਾਲ ਜਿਹੜਾ ਇਸ ਵਕਤ ਚਰਚਾ ਦੇ ਵਿੱਚ ਬਣਿਆ ਹੋਇਆ ਕਿ ਆਖਰਕਾਰ ਜੇਕਰ ਇਹ ਅੱਠ ਕਰੋੜ ਰੁਪਇਆ ਭੁੱਲਰ ਦਾ ਸੀ, ਤਾਂ ਇਸ ਵਿਅਕਤੀ ਨੇ ਕੀ ਅਜਿਹਾ ਕੰਮ ਕੀਤਾ ਕਿ ਜਿਹਦੇ ਬਦਲੇ ਇਹਨੂੰ ਅੱਠ ਕਰੋੜ ਦੀ ਰਿਸ਼ਵਤ ਦਿੱਤੀ ਗਈ ਹੋਵੇ। ਔਰ ਇਹ ਵੀ ਚਰਚਾ ਆ ਕਿ ਇਹ ਪੈਸੇ ਇਕੱਲੇ ਭੁੱਲਰ ਦੇ ਹੀ ਸੀ ਕਿ ਜਾਂ ਹੋਰ ਇਹਦੇ ਵਿੱਚ ਵੀ ਵਿਅਕਤੀ ਜਾਂ ਪੋਲੀਟੀਸ਼ੀਅਨ ਇਨਵੋਲਵ ਹੋ ਸਕਦੇ ਆ।
ਹੂੰ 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 ਯਾਨੀ ਯਾਨੀ ਬਰਿਆਣਾ ਜੀ, ਕਿਉਂਕਿ ਜਿਸ ਤਰੀਕੇ ਨਾਲ ਜਾਂਚ ਚੱਲ ਰਹੀ ਹੈ ਤਾਂ ਇਹਦਾ ਮਤਲਬ ਇਹ ਵੀ ਹੈ ਕਿ ਇਸੇ ਮਾਮਲੇ ਦੇ ਵਿੱਚ ਹੋਰ ਵੀ ਕਈ ਜਣੇ ਜਿਹੜੇ ਜਿਨ੍ਹਾਂ ਦੇ ਨਾਮ ਸਾਹਮਣੇ ਆ ਸਕਦੇ ਆ, ਜਿਨ੍ਹਾਂ ਦੀ ਜਾਂਚ ਹੋ ਸਕਦੀ ਹੈ।
ਇਹ ਵੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਦੇਖੋ, ਫਿਲਹਾਲ ਚਰਚਾਵਾਂ ਨੇ, ਕਿਸੇ ਵਿਅਕਤੀ ਵਿਸ਼ੇਸ਼ ਵਿਅਕਤੀ ਦਾ ਨਾਂ ਨਹੀਂ ਲਿਆ ਜਾ ਸਕਦਾ, ਪਰ ਜਿਹੜੀਆਂ ਚਰਚਾਵਾਂ ਨੇ ਉਹ ਉਹਨਾਂ ਮੁਤਾਬਕ ਪੰਜਾਬ ਪੁਲਿਸ ਦੇ ਕਈ ਅਫਸਰ ਜਿਹੜੇ ਆ ਉਹ ਸੀਬੀਆਈ ਦੇ ਨਿਸ਼ਾਨੇ ਤੇ ਆ, ਚਾਹੇ ਉਹ ਭੁੱਲਰ ਦੇ ਨਾਲ ਮਾਮਲਾ ਜੁੜਿਆ ਆ ਚਾਹੇ ਨਹੀਂ ਜੁੜਿਆ ਹੋਇਆ।
ਹੂੰ ਹੂੰ ਨਹੀਂ ਹੈ। ਹੂੰ
ਇਸੇ ਤਰੀਕੇ ਨਾਲ ਪੰਜਾਬ ਦੇ ਕੁਝ ਪੋਲੀਟੀਸ਼ੀਅਨ ਵੀ ਸੀਬੀਆਈ ਦੇ ਨਿਸ਼ਾਨੇ ਤੇ ਹੈ, ਜਿਹੜੇ ਗਾਹੇ ਬਗਾਹੇ ਹਰਚਰਨ ਸਿੰਘ ਭੁੱਲਰ ਦੇ ਨਾਲ ਜੁੜੇ ਹੋਏ ਸੀ ਜਾਂ ਉਹਨਾਂ ਨਾਲ ਉਹਨਾਂ ਨੇ ਕੰਮ ਕੀਤਾ।
ਹੂੰ ਹੂੰ
ਸੋ ਬਹੁਤ ਵੱਡਾ ਇਹ ਮਾਮਲਾ, ਇਹ ਮੈਂ ਕੁਝ ਦਿਨ ਪਹਿਲਾਂ ਵੀ ਜਦੋਂ ਭੁੱਲਰ ਦੇ ਮਾਮਲੇ ਤੇ ਆਪਾਂ ਚਰਚਾ ਕਰ ਰਹੇ ਸੀਗੇ ਤਾਂ ਮੈਂ ਉਸ ਵਕਤ ਵੀ ਇਹ ਗੱਲ ਕਹੀ ਸੀ ਕਿ ਇਹ ਮਾਮਲਾ ਇੱਥੇ ਰੁਕਣੇ ਵਾਲਾ ਨਹੀਂ ਆ, ਇਹ ਮਾਮਲਾ ਬਹੁਤ ਅੱਗੇ ਤੱਕ ਜਾਏਗਾ ਔਰ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਸੀਬੀਆਈ ਭੁੱਲਰ ਦਾ ਰਿਮਾਂਡ ਲਵੇ ਔਰ ਉਹਦੀ ਪੁੱਛਗਿੱਛ ਤੋਂ ਬਾਅਦ ਜਦੋਂ ਚੀਜ਼ਾਂ ਸਾਰੀਆਂ ਫਾਈਨਲ ਹੋ ਜਾਣਗੀਆਂ, ਵਿਅਕਤੀਆਂ ਦੇ ਨਾਂ ਫਾਈਨਲ ਹੋ ਜਾਣਗੇ, ਤਾਂ ਸੀਬੀਆਈ ਉਹ ਰੇਡ ਜਿਹੜਾ ਮਾਰੇਗੀ ਤਮਾਮ ਪੋਲੀਟੀਸ਼ੀਅਨਸ ਦੇ ਔਰ ਪੁਲਿਸ ਅਧਿਕਾਰੀਆਂ ਦੇ ਜਾਂ ਜਿਹੜੇ ਵੀ ਵਿਅਕਤੀ ਭੁੱਲਰ ਦੇ ਨਾਲ ਜੁੜੇ ਸੀ, ਜਿਨ੍ਹਾਂ ਨੇ ਭੁੱਲਰ ਨੂੰ ਰਿਸ਼ਵਤ ਦਿੱਤੀ ਆ ਔਰ ਜਿਸ ਮਾਮਲੇ ਦੇ ਵਿੱਚ ਰਿਸ਼ਵਤ ਦਿੱਤੀ ਆ।
ਹੂੰ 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 ਹੂੰ
ਕਿਉਂਕਿ ਦੇਖੋ, ਜੇਕਰ ਐਡਾ ਐਡੀ ਵੱਡੀ ਅਮਾਉਂਟ ਸਮੁੱਚੀ ਫੜੀ ਗਈ ਆ ਤਾਂ ਇਹ ਤਾਂ ਹੋ ਨਹੀਂ ਸਕਦਾ ਕਿ ਬਹੁਤ ਕੋਈ ਛੋਟਾ ਕੰਮ ਹੋਏਗਾ, ਔਰ ਜੇ ਇੰਨੇ ਵੱਡੇ ਪੈਸੇ ਲਏ ਆ ਤੇ ਭੁੱਲਰ ਨੇ ਇਹਦੇ ਇਹਦੇ ਇਵਜ ਦੇ ਵਿੱਚ ਬਹੁਤ ਵੱਡੇ ਕੰਮ ਕੀਤੇ ਹੋ ਸਕਦੇ ਨੇ।
ਬਿਲਕੁਲ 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 ਕੰਮ ਕੀਤੇ ਹੋਣਗੇ, ਬਿਲਕੁਲ।
ਸੋ ਇਸ ਤੋਂ ਬਾਅਦ ਹੁਣ ਇਹਦੇ ਮਾਮਲੇ ਦੇ ਵਿੱਚ ਵਿਜੀਲੈਂਸ ਨੂੰ ਵੀ ਕਾਰਵਾਈ ਕਰਨੀ ਪਵੇਗੀ, ਕਿਉਂਕਿ ਇਸ ਦੇ ਵਿੱਚ ਜਿੱਥੇ ਕ੍ਰਿਮੀਨਲ ਕੇਸ ਤਾਂ ਬਣਦਾ ਹੀ ਆ ਭੁੱਲਰ ਦੇ ਖਿਲਾਫ, ਔਰ ਦੂਸਰਾ ਡੀਏ ਦਾ ਕੇਸ ਵੀ ਬਣਦਾ, ਆਪਣੀ ਆਮਦਨ ਤੋਂ ਵੱਧ ਪ੍ਰਾਪਰਟੀ ਬਣਾਉਣ ਦਾ ਵੀ ਜਿਹੜਾ ਕੇਸ ਬਣਦਾ ਆ।
ਹੂੰ ਹੂੰ ਹੂੰ
ਇੱਥੇ ਇਹ ਵੀ ਦੱਸ ਦਈਏ ਕਿ ਬਹੁਤ ਸਾਰੇ ਪੁਲਿਸ ਅਧਿਕਾਰੀ ਇਸ ਤਰੀਕੇ ਦੇ ਵੀ ਹੈ ਜਿਨ੍ਹਾਂ ਕੋਲ ਅਥਾਹ ਪ੍ਰਾਪਰਟੀ ਜਿਹੜੀ ਪੰਜਾਬ ਦੇ ਵਿੱਚ, ਦੇਸ਼ ਵਿਦੇਸ਼ਾਂ ਦੇ ਵਿੱਚ ਹੈ, ਉਹ ਵੀ ਸੀਬੀਆਈ ਦੇ ਨਿਸ਼ਾਨੇ ਦੇ ਉੱਤੇ ਆ।
ਹੂੰ ਜਾਂਚ ਦੇ ਘੇਰੇ ਦੇ ਵਿੱਚ ਹੈ, ਬਿਲਕੁਲ।
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਇਸ ਮਾਮਲੇ ਦੇ ਵਿੱਚ ਖੁਲਾਸੇ ਹੋ ਸਕਦੇ ਆ।
ਇੱਕ ਇੱਕ ਜੀ ਇੱਕ ਬਰਿਆਨਾ ਜੀ, ਜਿਹੜਾ ਕਨੈਕਸ਼ਨ ਆ ਰਿਹਾ ਕਿ ਵਿਦੇਸ਼ੀ ਕਨੈਕਸ਼ਨ, ਇਹ ਵੀ ਜਾਂਚਿਆ ਜਾ ਰਿਹਾ ਕਿ ਉਹਨਾਂ ਦਾ DIG Bhullar ਦਾ ਜਿਹੜਾ ਪਾਸਪੋਰਟ ਆ ਉਹ ਜ਼ਬਤ ਕਰ ਲਿਆ ਗਿਆ, ਔਰ ਇਹ ਵੀ ਜਾਂਚ ਕੀਤੀ ਜਾ ਰਹੀ ਕਿ ਆਪਣੀ ਡਿਊਟੀ ਦੌਰਾਨ ਜਿਹੜੇ ਉਹ ਕਿੰਨੀ ਵਾਰ ਦੁਬਈ ਗਏ ਸੀ।
ਫਿਲਹਾਲ ਜੀ ਦੇਖੋ, ਇਹ ਸਾਰਾ ਦੇਖੋ, ਜਿਸ ਦੋ ਤਿੰਨ ਦਿਨ ਪਹਿਲਾਂ ਵੀ ਭੁੱਲਰ ਦੇ ਘਰ ਰੇਡ ਮਾਰੀ ਗਈ ਆ ਤੇ ਤਮਾਮ ਪਤਾ ਲੱਗਾ ਕਿ ਉੱਥੋਂ ਦਸਤਾਵੇਜ਼ ਲੈ ਕੇ ਗਈ ਆ।
ਹੂੰ
ਸੁਭਾਵਿਕ ਤੌਰ ਦੇ ਉੱਤੇ ਜਦੋਂ ਵੀ ਕੋਈ ਵੀ ਪ੍ਰੋਸੀਕਿਊਸ਼ਨ ਏਜੰਸੀ ਕਿਸੇ ਦੇ ਰੇਡ ਮਾਰਦੀ ਆ ਜਾਂ ਉਹਨੂੰ ਫੜਦੀ ਆ ਤੇ ਸਭ ਤੋਂ ਪਹਿਲਾਂ ਉਹਦਾ ਪਾਸਪੋਰਟ ਆਪਣੇ ਹੱਥ ਦੇ ਵਿੱਚ ਲੈਂਦੀ ਆ, ਤਾਂ ਜੋ ਕਿਤੇ ਗਾਹੇ ਬਗਾਹੇ ਉਹ ਵਿਅਕਤੀ ਕਿਸੇ ਤਰੀਕੇ ਨਾਲ ਦੇਸ਼ ਛੱਡ ਕੇ ਬਾਹਰ ਨਾ ਚਲ ਜਾਏ।
ਹੂੰ ਨਿਕਲ ਨਾ ਸਕੇ।
ਸੋ ਇਹ ਵੀ ਚਰਚਾ ਆ ਕਿ ਭੁੱਲਰ ਦੇ ਮਾਮਲੇ ਦੇ ਵਿੱਚ ਭੁੱਲਰ ਦਾ ਪਾਸਪੋਰਟ ਵੀ ਉਹਨਾਂ ਨੇ ਲਿਆ ਔਰ ਪਾਸਪੋਰਟ ਦੇ ਉੱਤੇ ਤਮਾਮ ਜਿਹੜੇ ਉਹਨਾਂ ਦੇ ਵਿਦੇਸ਼ੀ ਦੌਰੇ ਨੇ ਉਹਨਾਂ ਦੇ ਵਿੱਚ ਵੀ ਸਾਰਾ ਉਹ ਖੰਗਾਲ ਰਹੀ ਆ।
ਜੀ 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 ਜੀ।
ਕੱਲਾ ਪਾਸਪੋਰਟ ਹੀ ਨਹੀਂ, ਕਈ ਵਾਰੀ ਕੀ ਆ ਕਿ ਕਿਉਂਕਿ ਸੀਬੀਆਈ ਦੇ ਕੋਲ ਉਹਦਾ ਦਾਇਰਾ ਬਹੁਤ ਵੱਡਾ ਆ, ਕਿਤੇ ਵੀ ਜਾ ਕੇ ਜਾਂਚ ਕਰ ਸਕਦੀ ਆ। ਤਾਂ ਜਦੋਂ ਵੀ ਕਿਸੇ ਵਿਅਕਤੀ ਨੇ ਦੇਸ਼ ਵਿਦੇਸ਼ ਦੇ ਦੌਰੇ ਕੀਤੇ ਆ ਤੇ ਸਾਰਾ ਇਮੀਗ੍ਰੇਸ਼ਨ ਜਿਹੜਾ ਵਿਭਾਗ ਕੋਲ ਰਿਕਾਰਡ ਹੁੰਦਾ ਵੀ ਕਿਹੜਾ ਵਿਅਕਤੀ ਕਿੰਨੀ ਵਾਰੀ ਇਸ ਦੇਸ਼ ਨੂੰ ਛੱਡ ਕੇ ਗਿਆ, ਕਿੰਨੇ ਦਿਨ ਬਾਹਰ ਰਿਹਾ, ਕਿੱਥੇ ਗਿਆ ਤੇ ਕਦੋਂ ਉਹ ਵਾਪਸ ਆਇਆ।
ਹੂੰ ਹੂੰ ਹੂੰ
ਸੋ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਇਸ ਮਾਮਲੇ ਦੇ ਵਿੱਚ ਸਰੂਚੀ ਖੁੱਲਣੇ ਵਾਲੀਆਂ ਨੇ ਔਰ ਭੁੱਲਰ ਇਸ ਮਾਮਲੇ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਫਸ ਚੁੱਕੇ ਨੇ ਔਰ ਉਹ ਉਹ ਹੁਣ ਆਉਣੇ ਵਾਲੇ ਦਿਨਾਂ ਦੇ ਵਿੱਚ ਭੁੱਲਰ ਦਾ ਸੀਬੀਆਈ ਰਿਮਾਂਡ ਲਵੇਗੀ।
ਜੀ।
ਕਿਉਂ ਇਹ ਵੀ ਇੱਕ ਦੱਸ ਦਈਏ ਕਿ ਜਿਹੜੇ ਜਾਂਚ ਅਧਿਕਾਰੀ ਨੇ ਸੀਬੀਆਈ ਦੇ ਨਵਦੀਪ ਬਰਾੜ ਜਿਹੜੇ ਨੇ ਡੀਆਈਜੀ, ਉਹਨਾਂ ਦਾ ਬਹੁਤ ਵਧੀਆ ਸੀਬੀਆਈ ਦਾ ਟਰੈਕ ਰਿਕਾਰਡ ਆ, ਬੜੇ ਇਮਾਨਦਾਰ ਤੇ ਸਖਤ ਸੁਭਾਅ ਦੇ ਅਧਿਕਾਰੀ ਮੰਨੇ ਜਾਂਦੇ ਨੇ ਜਿਹੜੀ ਇਸ ਟੀਮ ਨੂੰ ਲੀਡ ਕਰ ਰਹੇ ਨੇ।
ਹੂੰ ਹੂੰ
ਸੋ ਉਹ ਪਹਿਲਾਂ ਵੀ ਕਈ ਵਾਰੀ ਉਹ ਸੀਬੀਆਈ ਦੇ ਕਈ ਮਾਮਲਿਆਂ ਦੇ ਵਿੱਚ ਚਰਚਾ ਦੇ ਵਿੱਚ ਆਏ ਨੇ ਔਰ ਸਖਤ ਸੁਭਾਅ ਦੇ ਜਾਣੇ ਜਾਂਦੇ ਨੇ ਔਰ ਉਹ ਇਸ ਸਾਰੇ ਮਾਮਲੇ ਨੂੰ ਲੀਡ ਕਰ ਰਹੇ ਨੇ ਔਰ ਔਰ ਉਹ ਅਪਰੋਚੇਬਲ ਨਹੀਂ ਆ, ਉਹ ਉਹਨਾਂ ਤੱਕਰ ਕੋਈ ਵੀ ਵਿਅਕਤੀ ਉਹਨਾਂ ਦੀ ਅਪਰੋਚ ਨਹੀਂ ਕਰ ਸਕਦਾ ਕਿ ਉਹ ਕਿਸੇ ਤਰੀਕੇ ਨਾਲ ਢਿੱਲ ਦੇ ਦੇਣ ਜਾਂ ਉਹ ਭੁੱਲਰ ਨੂੰ ਕੋਈ ਫਾਇਦਾ ਪਹੁੰਚਾ ਸਕਦੇ ਹੋਣ, ਜਾਂਚ ਦੇ ਵਿੱਚ ਕਿਸੇ ਤਰੀਕੇ ਦਾ ਫਾਇਦਾ ਪਹੁੰਚਾ ਸਕਦੇ ਹੋਣ।
ਜੀ ਜੀ ਹੂੰ ਹੂੰ
ਖੈਰ, ਅਜਿਹੀ ਟੀਮ ਦੇ ਥੱਲੇ ਜਦੋਂ ਵਿਅਕਤੀ ਸਕੈਨਰ ਹੇਠ ਹੋਵੇ ਤਾਂ ਬਹੁਤ ਔਖਾ ਹੁੰਦਾ ਕਿ ਉਸ ਵਿਅਕਤੀ ਦਾ ਕਿਸੇ ਤਰੀਕੇ ਨਾਲ ਨਿਕਲਣਾ। ਹੁਣ ਕਿਉਂਕਿ ਐਡੀ ਵੱਡੀ ਰਿਕਵਰੀ ਹੋ ਚੁੱਕੀ ਆ, ਇੰਨਾ ਪੈਸਾ ਫੜਿਆ ਗਿਆ, ਸੋਨਾ ਫੜਿਆ ਗਿਆ, ਪ੍ਰਾਪਰਟੀ ਦੇ ਕਾਗਜ਼ਾਤ ਫੜੇ ਗਏ ਨੇ ਔਰ ਹਾਂ ਔਰ ਕੁਝ ਦਿਨ ਪਹਿਲਾਂ ਹੀ ਸਿਧਾਰਥ ਚਟੋਪਾਧਿਆ ਨੇ ਜ਼ਿਕਰ ਕੀਤਾ ਕਿਸੇ ਇੱਕ ਟੈਲੀਵਿਜ਼ਨ ਤੇ ਇੰਟਰਵਿਊ ਦਿੰਦਿਆਂ, ਉਹਨਾਂ ਨੇ ਕਿਹਾ ਕਿ ਇਹ ਇਦਾਂ ਦੇ ਅਫਸਰਾਂ ਦਾ ਜਿਹੜੇ ਆ ਪੋਲੀਟੀਸ਼ੀਅਨਸ ਨੂੰ ਪਤਾ ਹੁੰਦਾ ਆ ਤੇ ਕਿਹੜੇ ਕਿਹੜੇ ਵਿਅਕਤੀ ਰਿਸ਼ਵਤ ਲੈ ਰਹੇ ਆ, ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਵੀ ਪਤਾ ਹੁੰਦਾ।
ਹੂੰ ਬਿਲਕੁਲ ਸਾਹਮਣੇ ਹੌਲੀ ਹੌਲੀ ਸਾਹਮਣੇ ਆ ਰਹੀ ਹੈ, ਬਿਲਕੁਲ। ਹੂੰ
ਸੋ ਇਸ ਗੱਲ ਨੇ ਵੀ ਬੜੇ ਵੱਡੇ ਸਵਾਲ ਖੜੇ ਕੀਤੇ ਆ ਕਿ ਆਖਿਰਕਾਰ ਜੇਕਰ ਭੁੱਲਰ ਰਿਸ਼ਵਤ ਲੈ ਰਹੇ ਸੀ ਤਾਂ ਇਹਦੀ ਜਾਣਕਾਰੀ ਕਿਹਨਾਂ ਕਿਹਨਾਂ ਅਧਿਕਾਰੀਆਂ ਨੂੰ ਸੀਗੀ, ਕੀ ਉਹ ਉਹ ਵਾਕਿਆ ਹੀ ਉਹਨਾਂ ਨੂੰ ਪਤਾ ਸੀ ਕਿ ਭੁੱਲਰ ਰਿਸ਼ਵਤ ਲੈ ਰਹੇ ਨੇ ਔਰ ਇੰਨੇ ਵੱਡੇ ਪੱਧਰ ਤੇ ਲੈ ਰਹੇ ਨੇ?
ਜੀ ਜੀ ਬਿਲਕੁਲ
ਜੀ
ਬਿਲਕੁਲ, ਤਾਂ ਇਹ ਕਹਿ ਸਕਦੇ ਹਾਂ ਕਿ ਬੁਰੇ ਫਸ ਚੁੱਕੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਈ ਅਫਸਰਾਂ ਦੇ ਉੱਪਰ ਜਿਹੜੀ ਉਹ ਜਾਂਚ ਖੁੱਲ ਸਕਦੀ ਹੈ, ਜਿਸ ਤਰੀਕੇ ਦੇ ਨਾਲ ਸੀਬੀਆਈ ਦੀ ਜਿਹੜੀ ਹੈ ਹੌਲੀ ਹੌਲੀ ਸੀਬੀਆਈ ਦੇ ਵੱਲੋਂ ਰਾਜ਼ ਖੋਲੇ ਜਾ ਰਹੇ ਨੇ।
ਦੇਖੋ, ਕਿਉਂਕਿ ਭੁੱਲਰ ਡੀਆਈਜੀ ਸੀ, ਉਹਨਾਂ ਦੇ ਥੱਲੇ ਕਈ ਐਸਪੀ ਐਸਐਸਪੀ ਕੰਮ ਕਰ ਰਹੇ ਸੀ ਔਰ ਉਹਨਾਂ ਤੋਂ ਕਿੱਦਾਂ ਇਹਨਾਂ ਨੇ ਕੰਮ ਕਰਾਏ, ਕਿਹਨਾਂ ਕਿਹਨਾਂ ਵਿਅਕਤੀਆਂ ਨੂੰ ਫੋਨ ਕਰਕੇ ਕੀ ਕੰਮ ਕਰਾਏ, ਸਾਰੀਆਂ ਚੀਜ਼ਾਂ ਦੀ ਇਹ ਜਦੋਂ ਅਸੀਂ ਆਪਾਂ ਹੁਣ ਚਰਚਾ ਕਰ ਰਹੇ ਹਾਂ, ਜਦੋਂ ਆਪਾਂ ਇੱਥੇ ਆਪਣੇ ਬੈਠ ਕੇ ਆਫਿਸ ਵਿੱਚ ਚਰਚਾ ਕਰ ਰਹੇ ਤੇ ਉਧਰ ਦੂਸਰੇ ਪਾਸੇ ਸੀਬੀਆਈ ਦੇ ਆਫਿਸ ਦੇ ਵਿੱਚ ਵੀ ਇਹ ਤਮਾਮ ਚੀਜ਼ਾਂ ਖੰਗਾਲੀਆਂ ਜਾ ਰਹੀਆਂ ਨੇ ਪਿਛਲੇ ਕਈ ਦਿਨਾਂ ਤੋਂ।
ਕੰਮ ਕਰਦੇ, ਬਿਲਕੁਲ। ਹੂੰ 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 ਬਿਲਕੁਲ। ਹੂੰ ਹੂੰ ਹੂੰ
ਸੋ ਉਹਦੇ ਵਿੱਚ ਹੁਣ ਇਸ ਵਕਤ ਇਹ ਗੱਲ ਕਹਿਣਾ ਕਿ ਕੌਣ ਵਿਅਕਤੀ ਨਿਸ਼ਾਨੇ ਤੇ ਆ, ਪਰ ਚਰਚਾਵਾਂ ਜ਼ਰੂਰ ਨੇ ਕਿ ਪੰਜਾਬ ਪੁਲਿਸ ਦੇ ਕਈ ਅਧਿਕਾਰੀ ਜਿਹੜੇ ਭੁੱਲਰ ਦੇ ਨਾਲ ਜੁੜੇ ਨੇ ਜਾਂ ਭੁੱਲਰ ਦੇ ਨਾਲ ਨਹੀਂ ਵੀ ਜੁੜੇ, ਉਹ ਵੀ ਸੀਬੀਆਈ ਦੇ ਨਿਸ਼ਾਨੇ ਤੇ ਨੇ ਔਰ ਹਾਂ ਜਾਂਚ ਦੇ ਘੇਰੇ ਦੇ ਵਿੱਚ ਆ ਸਕਦੇ।
ਕਈ ਅਫਸਰ ਜਿਹੜੇ ਨੇ, ਬਿਲਕੁਲ। ਹੂੰ ਹੂੰ ਜਾਂਚ ਦੇ ਘੇਰੇ ਦੇ ਵਿੱਚ ਆ ਸਕਦੇ ਨੇ, ਬਿਲਕੁਲ।
ਹੋ ਸਕਦਾ ਕੁਝ ਰਾਜਨੇਤਾ ਵੀ ਇਸ ਜਾਂਚ ਦੇ ਘੇਰੇ ਦੇ ਵਿੱਚ ਆਉਣ, ਕਿਉਂਕਿ ਜਿੱਥੇ ਇਹ ਹੁਣ ਇੱਕ ਰਿਸ਼ਵਤ ਦਾ ਮਾਮਲਾ ਹੈ, ਉੱਥੇ ਹੀ ਹਰਚਰਨ ਸਿੰਘ ਭੁੱਲਰ ਦਾ ਮਾਮਲਾ ਪੰਜਾਬ ਦੀ ਰਾਜਨੀਤੀ ਦੇ ਵਿੱਚ ਵੀ ਘੁਲਦਾ ਮਿਲਦਾ ਜਾ ਰਿਹਾ ਔਰ ਇਸ ਮਾਮਲੇ ਦੇ ਵਿੱਚ ਹੌਲੀ-ਹੌਲੀ ਰਾਜਨੀਤੀ ਵੀ ਜਿਹੜੀ ਆ ਉਹ ਸਿਖਰਲੇ ਸਤਰ ਵੱਲ ਨੂੰ ਜਾ ਰਹੀ ਆ।
ਹੂੰ ਹੂੰ
ਔਰ ਜਦੋਂ ਮਾਮਲਾ ਰਾਜਨੀਤਿਕ ਪੱਧਰ ਤੇ ਜਾਂਦਾ ਤਾਂ ਉਹਦੇ ਜਿਹੜੇ ਨਤੀਜੇ ਨੇ ਕੁਝ ਹੋਰ ਹੁੰਦੇ ਨੇ ਔਰ ਉਹਦੇ ਵਿੱਚ ਕਈ ਵਿਅਕਤੀ ਜਿਹੜੇ ਆ ਉਹ ਜਦੋਂ ਰਾਜਨੀਤਿਕ ਤੌਰ ਦੇ ਉੱਤੇ ਰੌਲਾ ਪੈ ਜਾਂਦਾ, ਫਿਰ ਕਈ ਵਿਅਕਤੀ ਉਹਦੇ ਵਿੱਚੋਂ ਬਚ ਨਹੀਂ ਸਕਦੇ ਔਰ ਉਹਨਾਂ ਨੂੰ ਕਈ ਵਾਰੀ ਸੀਬੀਆਈ ਨੂੰ ਨਾ ਚਾਹੁੰਦੇ ਹੋਏ ਵੀ ਜਾਂਚ ਦੇ ਘੇਰੇ ਦੇ ਵਿੱਚ ਲਿਆਉਣਾ ਪੈਂਦਾ ਆ।
ਹੂੰ ਹੂੰ ਹੂੰ
ਸੋ ਹੁਣ ਆਉਣੇ ਵਾਲੇ ਦਿਨਾਂ ਦੇ ਵਿੱਚ ਆਪਾਂ ਇਸ ਗੱਲ ਨੂੰ ਸੰਖੇਪ ਕਰੀਏ ਕਿ ਆਉਣੇ ਵਾਲੇ ਦਿਨਾਂ ਦੇ ਵਿੱਚ ਭੁੱਲਰ ਵਾਲੇ ਮਾਮਲੇ ਦੇ ਵਿੱਚ ਹੋਰ ਵੀ ਕਈ ਚੀਜ਼ਾਂ ਦਿਲਚਸਪ ਗੱਲਾਂ ਸਾਹਮਣੇ ਆ ਸਕਦੀਆਂ, ਜਿਹੜੀਆਂ ਆਮ ਸਧਾਰਨ ਵਿਅਕਤੀ ਲਈ ਬੜੀਆਂ ਹੈਰਾਨੀਕੁੰਨ ਹੋਣਗੀਆਂ, ਕਿਉਂਕਿ ਜਿਸ ਪੱਧਰ ਦੀ ਰਿਸ਼ਵਤ ਲਈ ਜਾ ਰਹੀ ਆ, ਇੱਕ ਸਧਾਰਨ ਵਿਅਕਤੀ ਲਈ ਬੜਾ ਇਹ ਹੈਰਾਨ ਕਰਨੇ ਵਾਲਾ ਇਹ ਕਿੱਸਾ ਆ।
ਹੂੰ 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 ਹੈਰਾਨ ਕਰਨ ਵਾਲਾ, ਬਿਲਕੁਲ ਬਿਲਕੁਲ।
ਸੋ ਇਹ ਪੰਜਾਬ ਦੇ ਪੁਲਿਸ ਪ੍ਰਸ਼ਾਸਨ ਦੇ ਹਿਸਟਰੀ ਦੇ ਵਿੱਚ ਵੀ ਲਿਖਿਆ ਜਾਣੇ ਵਾਲਾ ਇੱਕ ਬਹੁਤ ਵੱਡਾ ਅਧਿਆਇ ਹੋਏਗਾ, ਜੇਕਰ ਆਉਣੇ ਵਾਲੇ ਸਮੇਂ ਦੇ ਵਿੱਚ ਪੰਜਾਬ ਪੁਲਿਸ ਵਰਸਸ ਜੇ ਰਿਸ਼ਵਤ ਦੀ ਕੋਈ ਪੀ ਐਚ ਡੀ ਕਰਨਾ ਚਾਹੇ ਤਾਂ ਭੁੱਲਰ ਇੱਕ ਬਹੁਤ ਵੱਡਾ ਕੇਸ ਸਾਬਤ ਹੋਏਗਾ ਜਿਹਦੇ ਉੱਤੇ ਰਿਸਰਚ ਕੀਤੀ ਜਾ ਸਕਦੀ ਹੈ।
ਹੂੰ
ਜੀ।
ਬਿਲਕੁਲ ਬਿਲਕੁਲ, ਬਹੁਤ ਵੱਡਾ ਪੁਆਇੰਟ ਜਿਹੜਾ ਤੁਸੀਂ ਉਹ ਬਰਿਆਣਾ ਜੀ ਰੱਖਿਆ। ਤਾਂ ਇੱਕ ਵੱਡਾ ਮਸਲਾ ਮਾਮਲਾ ਜਿਹੜਾ ਉਹ ਜ਼ਰੂਰ ਬਣ ਚੁੱਕਿਆ, ਕਿਉਂਕਿ ਇੱਕ ਉੱਚੇ ਅਹੁਦੇ ਤੇ ਬੈਠੇ ਅਫਸਰ ਦੇ ਘਰੋਂ ਇੰਨੀ ਵੱਡੀ ਮਾਤਰਾ ਦੇ ਵਿੱਚ ਇੰਨੀ ਵੱਡੀ ਰਕਮ ਜਿਹੜੀ ਹੈ ਉਹ ਕੈਸ਼ ਮਿਲਣੀ, ਉਸ ਤੋਂ ਬਾਅਦ ਪ੍ਰਾਪਰਟੀ ਤੇ ਜਿਹੜੇ ਕਾਗਜ਼ਾਤ ਮਿਲਨੇ, ਤੇ ਫਿਰ ਹੁਣ ਦੇਸ਼ ਵਿਦੇਸ਼ਾਂ ਦੇ ਵਿੱਚ ਲਿੰਕ ਸਾਹਮਣੇ ਆਉਣੇ, ਤਾਂ ਜਾਂਚ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ। ਸੀਬੀਆਈ ਦੇ ਵੱਲੋਂ, ਸੀਬੀਆਈ ਦੀ ਟੀਮਾਂ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ ਔਰ ਇਹ ਜਿਹੜਾ ਅੰਦਾਜ਼ਾ ਲਗਾਇਆ ਜਾ ਰਿਹਾ ਹੈ, ਸ਼ੰਕਾ ਜਤਾਈ ਜਾ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਖੁਲਾਸੇ ਹੋ ਰਹੇ ਨੇ ਦਿਨੋਂ ਦਿਨ, ਉਸ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਅਫਸਰਾਂ ਵੀ ਜਾਂਚ ਦੇ ਘੇਰੇ ਦੇ ਵਿੱਚ ਆ ਸਕਦੇ ਨੇ।